ਫੰਕਸ਼ਨ ਸੀ ਤੇ ਮੈਨੂੰ ਸਟੇਜ ਤੇ ਮੇਰੇ ਟੀਚਰ ਸਾਹਿਬਾਨ ਨੇ ਬੋਲਿਆ ਕਿ ਸਪੀਚ ਦੇਣੀ ਆ, ਔਰ ਮੈਨੂੰ ਘਰੇ ਇੰਨੀ ਲੜਾਈ ਹੋ ਗਈ, ਘਰ ਦੇ ਕਹਿੰਦੇ ਕਿ ਤੈਨੂੰ ਸਟੇਜ ਤੇ ਚੜ੍ਹਿਆ ਦੇਖ ਲਿਆ ਤਾਂ ਦੇਖ ਲਓ। ਬਹੁਤ ਸਾਰੇ ਲੋਕ ਸੀ ਜਿਨ੍ਹਾਂ ਨੇ ਬਹੁਤ ਪ੍ਰਸ਼ਨ ਕੀਤੇ ਸੀ ਜਦੋਂ ਮੇਰੇ ਫਾਦਰ ਨੇ ਮੈਨੂੰ ਪੜ੍ਹਾਈ ਲਈ ਭੇਜਿਆ ਸੀ ਕਿ ਦੇਖਾਂਗੇ ਕੀ ਕਰਦੇ ਆ, ਜਾਂ ਬਹੁਤ ਸਾਰੇ ਤਰੀਕੇ, ਬਹੁਤ ਸਾਰੀਆਂ ਗੱਲਾਂ ਤਾਂ ਮੇਰੇ ਤੱਕ ਮੇਰੇ ਮਾਪੇ ਨੇ ਪਹੁੰਚਣ ਵੀ ਨਹੀਂ ਦਿੱਤੀਆਂ। ਉਹ ਜਦੋਂ ਆਪਾਂ ਆਪਣੀਆਂ ਕਦਰਾਂ ਕੀਮਤਾਂ ਨੂੰ ਨਾਲ ਲੈ ਕੇ ਚੱਲਦੇ ਨਾ, ਮੈਨੂੰ ਨਹੀਂ ਲੱਗਦਾ, ਚਾਹੇ ਮੈਂ ਇੱਕ ਆਰਮੀ ਆਫੀਸਰ ਹੁੰਦੀ ਸ਼ਾਇਦ ਤਾਂ ਵੀ ਮੈਂ ਐਂ ਵਿਚਰਦੀ ਅੱਜ, ਚਾਹੇ ਮੈਂ ਰੈਂਪ ਤੇ ਵਾਕ ਕੀਤੀ ਤਾਂ ਵੀ ਮੈਂ ਐਂ ਵਿਚਰੀ। ਐਜ਼ ਅ ਢਾਈ ਲੱਖ ਪਾਰਟੀਸਪੈਂਟਸ ਦੇ ਵਿੱਚੋਂ ਟੌਪ ਪੰਜ ਸੌ ਇੰਗਲਿਸ਼ ਦੇ ਵਿੱਚ ਉਹ ਸਰਕਾਰੀ ਸਕੂਲ ਦੀ ਕੁੜੀ ਟੌਪ ਸਪੀਕਰਸ ਦੇ ਵਿੱਚ ਮੇਰਾ ਨਾਮ ਆਇਆ।
ਟਿੱਬਿਆਂ ਦਾ ਸ਼ਹਿਰ ਜਾਣਿਆ ਜਾਂਦਾ ਸੀ ਬਠਿੰਡਾ, ਤੇ ਇੱਥੋਂ ਦੀ ਇੱਕ ਲੜਕੀ ਨੇ ਸੁਪਨਿਆਂ ਦੀ ਉਡਾਨ ਭਰੀ ਤੇ ਗਲੈਮਰਸ ਦੀ ਦੁਨੀਆ 'ਚ ਨਾਮ ਕਮਾਇਆ ਹੈਗਾ। ਉਹ ਲੜਕੀ ਸਾਡੇ ਨਾਲ ਮੌਜੂਦ ਆ, ਪਹਿਲਾਂ ਗੱਲਬਾਤ ਕਰਾਂਗੇ। ਮੈਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ Arshdeep Kaur ਸਿੱਧੂ ਹੈ।
ਅਰਸ਼ਦੀਪ, ਗੱਲ ਕਰੀਏ ਸਰਕਾਰੀ ਸਕੂਲ ਤੋਂ ਤੁਸੀਂ ਸਫ਼ਰ ਸ਼ੁਰੂ ਕੀਤਾ, ਇਹ ਸ਼ਹਿਰ ਜਿਹੜਾ ਹੈ ਜਾਂ ਜ਼ਿਲ੍ਹਾ ਆਪਾਂ ਕਹਿ ਦਈਏ ਪਛੜਿਆ ਹੋਇਆ ਮੰਨਿਆ ਜਾਂਦਾ ਸੀ, ਗਲੈਮਰਸ ਦੀ ਦੁਨੀਆ ਤੱਕ ਰਾਜ ਕੀਤਾ, ਇੱਥੇ ਤੱਕ ਪਹੁੰਚੇ ਕਿਵੇਂ?
ਹਾਂਜੀ, ਸਭ ਦਾ ਸਪੋਰਟ, ਸਭ ਦੀ ਗਾਈਡੈਂਸ ਨਾਲ ਪਹੁੰਚੀ। ਸ਼ੁਰੂਆਤ 'ਚ ਬਹੁਤ ਸਾਰੇ ਸਟਰਗਲਸ ਆਏ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਪਣੇ ਪਿੰਡਾਂ ਦੀਆਂ ਕੁੜੀਆਂ ਲਈ ਇੱਕ ਬਹੁਤ ਵੱਡੀ ਗੱਲ ਹੈ, ਪਰਮਿਸ਼ਨ ਲੈਣੀ ਬਹੁਤ ਵੱਡੀ ਗੱਲ ਹੈ। ਪਰ ਮੈਨੂੰ ਲੱਗਦਾ ਕਿ ਜਦੋਂ ਮੇਰੇ ਘਰਦਿਆਂ ਨੇ ਮੈਨੂੰ ਐਜੂਕੇਸ਼ਨ ਲਈ ਭੇਜਿਆ ਔਰ ਉਸ ਤੋਂ ਬਾਅਦ ਜੋ ਵੀ ਚੀਜ਼ਾਂ ਮੇਰੀ ਲਾਈਫ ਦੇ ਵਿੱਚ ਉਪਲਬਧੀਆਂ ਹੋਈਆਂ, ਉਹਦੇ ਨਾਲ ਇੱਕ ਟਰਸਟ ਬਿਲਡ ਬਿਲਡਅਪ ਹੋ ਗਿਆ, ਔਰ ਕਹਿੰਦੇ ਜਿਹਨੂੰ ਕਹਿੰਦੇ ਨਾ ਪ੍ਰੂਵ ਕਰ ਦਿੰਦੇ ਆ ਤੁਸੀਂ। ਔਰ ਉਸ ਤੋਂ ਬਾਅਦ ਫਿਰ ਪੈਜੈਂਟ ਲਈ ਮੈਨੂੰ ਕੋਈ ਡਿਫੀਕਲਟੀ ਨਹੀਂ ਆਈ ਕਿ ਉਹਨਾਂ ਨੇ ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤਾ, ਮੇਰੇ ਮਾਂ-ਬਾਪ ਨੇ, ਮੇਰੇ ਮੇਰੇ ਸਹੁਰਾ ਪਰਿਵਾਰ ਨੇ, ਔਰ ਮੇਰੇ ਹੋਰ ਬਹੁਤ ਸਾਰੇ ਜਿਹੜੇ ਫਰੈਂਡਸ ਆ ਜਾਂ ਮੇਰੇ ਵੀਰ ਆ, ਸਭ ਨੇ ਮੈਨੂੰ ਸਪੋਰਟ ਕੀਤਾ।
ਜਿਸ ਸਮੇਂ ਤੇ ਤੁਸੀਂ ਗੱਲ ਕਰ ਰਹੇ ਹੋ, ਉਸ ਸਮੇਂ ਦੇ ਵਿੱਚ ਲੜਕੀਆਂ ਨੂੰ ਘਰ ਤੋਂ ਬਾਹਰ ਇਜਾਜ਼ਤ ਸਰਕਾਰੀ ਸਕੂਲਾਂ ਤੱਕ ਮਸਾਂ ਲੈ ਕੇ ਜਾਇਆ ਜਾਂਦਾ, ਤੁਸੀਂ ਇੱਥੇ ਤੱਕ ਪਹੁੰਚੇ ਹੋਗੇ, ਕਿਹੜੀਆਂ ਕਿਹੜੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ?
ਜੀ, ਸਭ ਤੋਂ ਪਹਿਲਾਂ ਤਾਂ ਕੁੜੀਆਂ ਨੂੰ ਸਿਰ ਨੰਗਾ ਨਹੀਂ ਕਰਨਾ, ਅੱਖਾਂ ਚੱਕ ਕੇ ਨਹੀਂ ਦੇਖਣਾ। ਤਾਂ ਇਹਨਾਂ ਚੀਜ਼ਾਂ ਨਾਲ ਮੈਨੂੰ ਅੱਜ ਵੀ ਯਾਦ ਹੈ ਕਿ ਸਾਡੇ ਸਕੂਲ ਦੇ ਵਿੱਚ ਇੱਕ ਫੰਕਸ਼ਨ ਸੀ ਅਤੇ ਮੈਨੂੰ ਸਟੇਜ 'ਤੇ ਮੇਰੇ ਟੀਚਰ ਸਾਹਿਬਾਨ ਨੇ ਬੋਲਿਆ ਕਿ ਸਪੀਚ ਦੇਣੀ ਆ, ਔਰ ਮੈਨੂੰ ਘਰੇ ਇੰਨੀ ਲੜਾਈ ਹੋ ਗਈ, ਘਰ ਦੇ ਕਹਿੰਦੇ ਕਿ ਤੈਨੂੰ ਸਟੇਜ 'ਤੇ ਚੜ੍ਹਿਆ ਦੇਖ ਲਿਆ ਤਾਂ ਦੇਖ ਲਓ। ਉਹ ਦਿਨ ਤੋਂ ਲੈ ਕੇ ਅੱਜ ਦਾ ਦਿਨ ਮੈਨੂੰ ਲੱਗਦਾ ਕਿ ਮੇਰੇ ਨਾਲ ਨਾਲ ਮੇਰੇ ਘਰਦਿਆਂ ਲਈ ਵੀ ਇੱਕ ਲਰਨਿੰਗ ਕਰਵ ਸੀ, ਉਹ ਵੀ ਲੋਕਾਂ 'ਚ ਵਿਚਰੇ, ਔਰ ਮੈਂ ਧੰਨਵਾਦੀ ਹਾਂ ਕਿ ਇੰਨੀਆਂ ਪੋਜ਼ੀਟਿਵ ਨਿਊਜ਼ ਔਰ ਇੰਸਪੀਰੇਸ਼ਨ ਸਟੋਰੀਜ਼ ਨਾਲ ਉਹਨਾਂ ਦੀ ਵੀ ਸੋਚ ਬਦਲੀ। ਔਰ ਉਹਦੇ ਨਾਲ ਨਾਲ ਹੋਰ ਜਿਹੜੇ ਸਟਰਗਲਸ ਆਉਂਦੇ ਆ ਕੁੜੀਆਂ ਨੂੰ, ਕੁੜੀਆਂ ਹਰ ਥਾਂ ਆਪਣੀ ਇੰਡੀਪੈਂਡੈਂਸ ਨਾਲ ਜਾ ਨਹੀਂ ਸਕਦੀਆਂ। ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਸ਼ਾਇਦ ਪੈਸੇ ਨਹੀਂ ਕਮਾਉਂਦੀਆਂ ਅਤੇ ਹਰ ਚੀਜ਼ 'ਚ ਪੈਸਾ ਲੱਗਦਾ, ਤੁਸੀਂ ਕੋਈ ਪੜ੍ਹਾਈ ਕਰਨੀ ਹੋਵੇ ਚਾਹੇ ਕਿਸੇ ਮੰਚ 'ਤੇ ਜਾਣਾ ਹੋਵੇ, ਤਾਂ ਉਸ ਤਰ੍ਹਾਂ ਦੇ ਸਟਰਗਲ ਉਸ ਸਮੇਂ 'ਤੇ ਸੀ। ਪਰ ਅੱਜ ਮੈਂ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਆ, ਡਿਸੀਜਨ ਲਈ ਵੀ ਇੰਡੀਪੈਂਡੈਂਟ ਆ, ਤਾਂ ਮੈਨੂੰ ਲੱਗਦਾ ਕਿ ਉਹ ਮੇਰੇ ਮਾਪਿਆਂ ਨੇ ਜਾਂ ਜਿਨ੍ਹਾਂ ਨੇ ਵੀ ਮੈਨੂੰ ਸ਼ੁਰੂ 'ਚ ਕੰਟਰੀਬਿਊਟ ਕੀਤਾ, ਸਪੋਰਟ ਕੀਤਾ, ਉਹਦੇ ਵਜ੍ਹਾ ਨਾਲ ਮੈਂ ਇਹ ਈਜ਼ੀਲੀ ਕਰ ਪਾਈ। ਔਰ ਜੋ ਤੀਸਰੀ ਚੀਜ਼ ਜੋ ਸਭ ਤੋਂ ਮੇਨ ਇੰਪੋਰਟੈਂਟ ਹੈ, ਆਪਾਂ ਨੂੰ ਲੱਗਦਾ ਕਿ ਇਹ ਚੀਜ਼ਾਂ ਇੰਪੋਰਟੈਂਟ ਹੈ, ਪਰ ਜਦੋਂ ਜਜ਼ਬਾ ਨਹੀਂ ਹੁੰਦਾ ਨਾ, ਉਹ ਇੱਕ ਮਰੀ ਹੋਈ ਲਾਸ਼ ਦੀ ਤਰ੍ਹਾਂ ਆਪਾਂ ਆਪਣੀ ਬਾਡੀ ਲੈ ਕੇ ਚੱਲਦੇ ਹਾਂ। ਬਸ ਇਹ ਚੀਜ਼ ਮੈਨੂੰ ਰੱਬ ਨੇ ਬਖਸ਼ੀ ਸੀ ਕਿ ਮੈਂ ਬਹੁਤ ਜ਼ਿੰਦਾ ਦਿਲ ਇਨਸਾਨ ਹਾਂ ਹਮੇਸ਼ਾ, ਤੇ ਮੇਰੇ ਅੰਦਰ ਇਹ ਸੀਗਾ ਕਿ ਕੁਛ ਤਾਂ ਕਰਨਾ, ਉਹ ਕੀ ਕਰਨਾ ਉਹ ਹੌਲੀ ਹੌਲੀ ਸਮੇਂ ਦੇ ਨਾਲ ਪਤਾ ਲੱਗ ਗਿਆ। ਤਾਂ ਸਭ ਦਾ ਸਪੋਰਟ।
ਸਪੀਚ ਤੋਂ ਗਲੈਮਰਸ ਤੱਕ ਦਾ ਸਫ਼ਰ ਬਹੁਤ ਲੰਬਾ ਹੈਗਾ। ਇੱਕ ਪਾਸੇ ਸਪੀਚ ਤੱਕ ਦੇਣੀ ਤੇ ਹੁਣ ਤੁਸੀਂ ਗਲੈਮਰਸ ਦੀ ਦੁਨੀਆ 'ਚ ਆ ਗਏ, ਫਿਰ ਇਹ ਤਾਂ ਬੜਾ ਜੇ ਆਪਾਂ ਕਹਿ ਦਈਏ ਸੰਘਰਸ਼, ਤੇ ਮਾਂ ਪਿਓ ਨੂੰ ਸਮਝਾਉਣਾ, ਫਿਰ ਪਹਿਲਾਂ ਪੇਕਿਆਂ ਨੂੰ, ਫਿਰ ਸਹੁਰਿਆਂ ਨੂੰ, ਕਿੰਨਾ ਕੁ ਜੇ ਆਪਾਂ ਦੇਖੀਏ ਇਹ ਮੁਸ਼ਕਲ ਭਰਿਆ ਕੰਮ ਸੀ?
ਜੀ, ਜਿਹੜਾ ਮੁਸ਼ਕਿਲ ਕੰਮ ਸੀ ਉਹ ਪੇਰੈਂਟਸ ਨੇ ਕਰਤਾ। ਪੇਰੈਂਟਸ ਨੇ ਦਿੱਤੀ ਮੂਲ ਵੈਲਿਊ। ਕੁਝ ਰੂਲਸ ਆਪਣੀ ਲਾਈਫ ਦੇ ਵਿੱਚ ਹੁੰਦੇ ਆ, ਚਾਹੇ ਉਹ ਕੱਪੜੇ ਪਹਿਨਣ ਦੇ ਵਿੱਚ ਹੋਣ, ਚਾਹੇ ਕਿਹਨਾਂ ਨੂੰ ਮਿਲਣਾ ਹੈ, ਕਿਸ ਹੱਦ ਤੱਕ ਤੁਸੀਂ ਆਪਣਾ ਫਿਜ਼ੀਕਲ ਡਿਸਟੈਂਸ ਕਿਸੇ ਤੋਂ ਬਣਾ ਕੇ ਰੱਖਣਾ ਹੈ, ਆਪਣੀ ਸੋਚ ਦੇ ਵਿੱਚ ਕਿੱਥੋਂ ਕਿਸੇ ਨੂੰ ਨਾ ਕਹਿਣਾ, ਕਿੱਥੇ ਕਿਸੇ ਨੂੰ ਹਾਂ ਕਹਿਣਾ। ਇਹ ਮੈਨੂੰ ਲੱਗਦਾ ਮੁੱਢਲੀਆਂ ਜਿਹੜੀਆਂ ਕਦਰਾਂ ਕੀਮਤਾਂ ਸੀ ਮੇਰੇ ਪਰਿਵਾਰ ਨੇ ਮੈਨੂੰ ਬੜੀ ਸਟਰੋਂਗਲੀ ਦਿੱਤੀਆਂ। ਹੁਣ ਆਪਾਂ ਕਹਿੰਦੇ ਹਾਂ ਜੀ ਗਲੈਮਰ ਵਰਲਡ, ਮੇਰੇ ਲਈ to be honest glamour world ਇਹ ਨਹੀਂ ਹੈ। ਮੇਰੇ ਲਈ ਸਿਰਫ ਇੰਨਾ ਹੈ ਕਿ ਅੱਜ ਤੋਂ ਪਹਿਲਾਂ ਮੈਂ ਕਦੀ ਮੀਡੀਆ ਦੇ ਸਾਹਮਣੇ ਨਹੀਂ ਆਈ। ਅੱਜ ਜੇ ਮੈਂ ਮੀਡੀਆ 'ਚ ਲਾਈਮਲਾਈਟ ਮੇਰੇ ਕੋਲ ਹੈ ਔਰ ਉਹ ਜਦੋਂ ਆਪਾਂ ਆਪਣੀਆਂ ਕਦਰਾਂ ਕੀਮਤਾਂ ਨੂੰ ਨਾਲ ਲੈ ਕੇ ਚੱਲਦੇ ਨਾ, ਮੈਨੂੰ ਨਹੀਂ ਲੱਗਦਾ ਚਾਹੇ ਮੈਂ ਇੱਕ ਆਰਮੀ ਆਫਿਸਰ ਹੁੰਦੀ ਸ਼ਾਇਦ ਤਾਂ ਵੀ ਮੈਂ ਐਂ ਵਿਚਰਦੀ, ਅੱਜ ਚਾਹੇ ਮੈਂ ਰੈਂਪ 'ਤੇ ਵਾਕ ਕੀਤੀ ਹੈ ਤਾਂ ਵੀ ਮੈਂ ਐਂ ਵਿਚਰੀ, ਪਰ ਮੈਂ ਮੈਂ ਕੀ ਕੱਪੜੇ ਪਾਉਂਦੀ ਹਾਂ, ਮੈਂ ਕਿਸ ਤਰ੍ਹਾਂ ਕਿਸੇ ਨੂੰ ਗਰੀਟ ਕਰਦੀ ਹਾਂ, ਜੇ ਮੇਰੇ ਸਿਰ 'ਤੇ ਤਾਜ ਹੈ ਤਾਂ ਮੈਂ ਕੌਣ ਹਾਂ, ਜੇ ਮੇਰੇ ਹੱਥ ਗੋਹੇ 'ਚ ਹੈ ਤਾਂ ਮੈਂ ਕੌਣ ਹਾਂ। ਤਾਂ ਮੈਨੂੰ ਲੱਗਦਾ ਕਿ ਉਹ ਜਦੋਂ ਕਦਰਾਂ ਕੀਮਤਾਂ ਨਾਲ ਰਹਿੰਦੀਆਂ ਤਾਂ I don't think ਕਿ ਬਹੁਤ ਡਿਫੀਕਲਟ ਚੀਜ਼ ਹੈ ਕਿ ਤੁਸੀਂ ਆਪਣੇ ਕਰੈਕਟਰ ਨੂੰ, ਆਪਣੀ ਪਰਸਨੈਲਿਟੀ ਨੂੰ ਮੇਨਟੇਨ ਕਰਕੇ ਰੱਖ ਸਕੋ।
ਤੁਸੀਂ ਕਦਰਾਂ ਕੀਮਤਾਂ ਦੀ ਗੱਲ ਕੀਤੀ ਹੈ, ਜਦੋਂ ਇਹ ਮੁਕਾਮ ਹਾਸਲ ਕਰ ਲਿਆ, ਉਹਨਾਂ ਲੋਕਾਂ ਦੀ ਸੋਚ ਬਦਲੀ ਜਿਹੜੇ ਤੁਹਾਡੇ ਪ੍ਰਤੀ ਇੱਕ ਨੈਗੇਟਿਵ ਸੋਚ ਰੱਖਦੇ ਸੀ?
ਬਿਲਕੁਲ, ਮੈਨੂੰ ਉਮੀਦ ਤਾਂ ਇਹੀ ਹੈ ਕਿਉਂਕਿ ਉਹਨਾਂ ਦੇ ਖਿੜੇ ਮੱਥੇ ਅਤੇ ਭਰੀਆਂ ਅੱਖਾਂ ਤਾਂ ਇਹੀ ਕਹਿੰਦੀਆਂ ਸੀ। ਹਰ ਕੋਈ ਤੁਹਾਡੇ ਤੋਂ ਮਾਫੀ ਨਹੀਂ ਮੰਗ ਸਕਦਾ ਔਰ ਮੰਗਣੀ ਵੀ ਨਹੀਂ ਚਾਹੀਦੀ ਮੈਨੂੰ ਲੱਗਦਾ, ਕਿਉਂਕਿ ਉਹ ਵੱਡੇ ਨੇ। ਪਰ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਨੇ ਬਹੁਤ ਪ੍ਰਸ਼ਨ ਕੀਤੇ ਸੀ ਜਦੋਂ ਮੇਰੇ ਫਾਦਰ ਨੇ ਮੈਨੂੰ ਪੜ੍ਹਾਈ ਲਈ ਭੇਜਿਆ ਸੀ ਕਿ ਦੇਖਾਂਗੇ ਕੀ ਕਰਦੇ ਆ, ਜਾਂ ਬਹੁਤ ਸਾਰੇ ਤਰੀਕੇ, ਬਹੁਤ ਸਾਰੀਆਂ ਗੱਲਾਂ ਤਾਂ ਮੇਰੇ ਤੱਕ ਮੇਰੇ ਮਾਂ ਬਾਪ ਨੇ ਪਹੁੰਚਣ ਵੀ ਨਹੀਂ ਦਿੱਤੀਆਂ, ਉਹਨਾਂ ਨੇ ਉਹ ਦਰਦ ਆਪਣੇ ਅੰਦਰ ਸਮਾਏ। ਪਰ ਹੁਣ ਮੈਨੂੰ ਐਂ ਲੱਗਦਾ ਕਿ ਹੁਣ ਹਰ ਕੋਈ ਸਟੇਟਸ ਲਾ ਰਿਹਾ, ਹਰ ਕੋਈ ਵਧਾਈਆਂ ਦੇ ਰਿਹਾ, ਪਿੰਡ ਦੇ ਵਿੱਚ ਕੀ, ਜ਼ਿਲ੍ਹੇ ਦੇ ਵਿੱਚ ਕੀ, ਦੂਰ ਦੂਰ ਤੱਕ ਖਬਰ ਫੈਲੀ ਹੈ। ਅਤੇ ਮੈਨੂੰ ਲੱਗਦਾ ਇਹ ਤਾਂ ਬੜਾ ਸੋਹਣਾ ਸੁਨੇਹਾ ਹੈ ਕਿ ਉਹਨਾਂ ਦੀ ਸੋਚ ਬਦਲੀ ਹੈ। ਐਂਡ ਮੈਂ ਪਰਮਾਤਮਾ ਦਾ ਅਤੇ ਸਭ ਦਾ ਇਹ ਧੰਨਵਾਦੀ ਹਾਂ ਕਿ ਉਸਦਾ ਮੀਡੀਅਮ ਮੈਨੂੰ ਚੁਣਿਆ। ਮੈਂ ਇਹ ਤਾਂ ਨਹੀਂ ਕਹੂੰਗੀ ਕਿ ਮੈਂ ਬਦਲਤੀ, ਪਰ ਮੀਡੀਅਮ ਮੈਨੂੰ ਚੁਣਿਆ ਅਤੇ ਮੈਨੂੰ ਲੱਗਦਾ ਬੜੀ ਮਾਣ ਵਾਲੀ ਗੱਲ ਹੈ, ਬੜੀ ਖੁਸ਼ੀ ਵਾਲੀ ਗੱਲ ਹੈ। ਇਵੇਂ ਹੀ ਉਹ ਆਪਣੀਆਂ ਕੁੜੀਆਂ ਨੂੰ ਵੀ ਪੜ੍ਹਾਉਂਦੇ ਰਹਿਣ, ਇਸ ਸੋਚ ਦਾ ਫਲ ਹੈ ਜਿਹੜਾ ਉਹ ਬੱਚਿਆਂ ਨੂੰ ਮਿਲਣਾ ਚਾਹੀਦਾ।
ਤੁਸੀਂ ਮਾਣ ਦੀ ਗੱਲ ਕੀਤੀ ਹੈ, ਜਿਹੜੀਆਂ ਤੁਹਾਡੇ ਤੱਕ ਦਸਵੀਂ ਜਾਂ ਪਲੱਸ ਟੂ ਤੱਕ ਤੁਹਾਡੇ ਸਾਥਣਾਂ ਨਾਲ ਆ ਰਹੀਆਂ, ਉਹਨਾਂ ਚੋਂ ਵੀ ਕਿਸੇ ਦਾ ਵਿਸ਼ੇਸ਼ ਆਇਆ ਜਿਹੜੇ ਤੁਹਾਨੂੰ ਇਸ ਸਟੇਜ 'ਤੇ ਖੜ੍ਹਾ ਦੇਖਦੇ ਆ?
ਟੂ ਬੀ ਓਨੈਸਟ ਮੈਂ ਕਿਸੇ ਨਾਲ ਟੱਚ 'ਚ ਨਹੀਂ, ਕਿਉਂਕਿ ਮੈਰਿਜ ਤੋਂ ਬਾਅਦ ਸਭ ਕਿੱਥੇ ਚਲੇ ਗਏ ਔਰ ਮੇਰੇ ਸਕੂਲ 'ਚੋਂ ਵੀ ਮੈਂ ਸਭ ਤੋਂ ਦੂਰ ਜਾ ਕੇ ਪੜ੍ਹਾਈ ਕੀਤੀ ਆ, ਤਾਂ ਉਹਨਾਂ ਦਿਨਾਂ 'ਚ ਫੋਨ ਨਹੀਂ ਹੁੰਦੇ ਸੀ। ਇਸ ਚੀਜ਼ ਦਾ ਮੈਨੂੰ ਥੋੜ੍ਹਾ ਜਿਹਾ ਅੰਦਰ ਮਨ ਨੂੰ ਗਿਲਾ ਵੀ ਆ ਕਿ ਕਿਸੇ ਦਿਨ ਮੈਂ ਰਜਿਸਟਰ 'ਚ ਸ਼ਾਇਦ ਜਾਵਾਂ ਅਤੇ ਲਿਸਟ ਕਢਾ ਕੇ ਉੱਥੋਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰਾਂ, ਪਰ ਮੈਂ ਕਿਸੇ ਵੀ ਸਕੂਲ ਦੇ ਆਪਣੇ ਬੈਚਮੇਟ, ਕਲਾਸਮੇਟ ਦੇ ਨਾਲ ਟੱਚ 'ਚ ਨਹੀਂ ਆ। ਪਰ ਮੈਨੂੰ ਲੱਗਦਾ ਕਿ ਜੇ ਉਹਨਾਂ ਤੱਕ ਖਬਰ ਪਹੁੰਚੀ ਹੋਵੇਗੀ ਸ਼ਾਇਦ ਉਹ ਵੀ ਬਹੁਤ ਖੁਸ਼ ਹੋਣਗੀਆਂ। ਪਰ ਅੱਜ ਮੇਰੇ ਸਕੂਲ ਦੀਆਂ ਤਾਂ ਨਹੀਂ, ਪਰ ਮੇਰੇ ਕਾਲਜ ਦੀ ਮੇਰੀ ਬੈਸਟ ਫਰੈਂਡ ਮੇਰੇ ਅੱਜ ਇਸ ਦੇ ਕੈਨੇਡਾ ਤੋਂ ਆਈ ਹੈ ਅਤੇ ਮੇਰੇ ਅੱਜ ਇਸ ਵੱਡੇ ਦਿਨ 'ਚ ਉਹ ਸ਼ਿਰਕਤ ਹੋਈ ਹੈ। ਜੀ, ਸਭ ਤੋਂ ਪਹਿਲਾਂ ਕਿਹੜੇ ਕਿਹੜੇ ਅਵਾਰਡਸ ਆ, ਤਾਂ ਐਜ਼ ਅ ਸਪੀਕਰ ਮੈਂ ਬਹੁਤ ਮੈਨੂੰ ਪਰਮਾਤਮਾ ਨੇ ਮਾਣ ਬਖਸ਼ਿਆ। ਐਜ਼ ਅ ਢਾਈ ਲੱਖ ਪਾਰਟੀਸਪੈਂਟਸ ਦੇ ਵਿੱਚੋਂ ਟੋਪ ਪੰਜ ਸੌ ਇੰਗਲਿਸ਼ ਦੇ ਵਿੱਚ, ਉਹ ਸਰਕਾਰੀ ਸਕੂਲ ਦੀ ਕੁੜੀ, ਟੋਪ ਸਪੀਕਰਸ ਦੇ ਵਿੱਚ ਮੇਰਾ ਨਾਮ ਆਇਆ। ਅੱਠ ਸੌ ਲੋਕਾਂ ਦੀ ਕਰੀਮ ਆਫ the country ਲੋਕਾਂ ਨੂੰ ਮੈਂ ਸਟੇਜ 'ਤੇ ਐਡਰੈਸ ਕੀਤਾ as a motivational speaker. As a life coach ਅੱਠ ਹਜ਼ਾਰ ਲੋਕਾਂ ਦੀ ਲਾਈਫ ਬਦਲ ਚੁੱਕੀ ਹਾਂ ਔਰ ਬਹੁਤ ਸਾਰੇ ਕਤਾਰ ਦੇ ਵਿੱਚ ਨੇ।
ਪੈਜੈਂਟ ਜਿੱਤ ਕੇ ਮੈਂ ਇੱਕ ਮਾਈਕ ਲੈ ਲਿਆ ਆਪਣੀ ਆਵਾਜ਼ ਨੂੰ ਐਂਪਲੀਫਾਈ ਕਰਨ ਲਈ। ਇਹ ਤਾਜ ਮੇਰੇ ਲਈ ਨਹੀਂ, ਇਹ ਮੇਰੀ ਆਵਾਜ਼ ਨੂੰ ਬੁਲੰਦ ਕਰਨ ਲਈ ਹੈ। ਹੁਣ ਅੱਗੇ ਦੀ ਰਣਨੀਤੀ, ਓਬਵੀਅਸਲੀ ਜਿਹੜਾ ਮੇਰਾ ਮਿਸ਼ਨ ਹੈ, ਹੁਣ ਤਾਂ ਜਿਹੜਾ ਮੈਂ ਪਹਿਲਾਂ ਸੱਤ ਕੁ ਪੰਜ ਕੁ ਘੰਟੇ ਸੌਂਦੀ ਸੀ, ਉਹ ਵੀ ਮੈਨੂੰ ਲੱਗਦਾ ਮੈਨੂੰ ਘਟਾ ਦੇਣਾ, ਕਿਉਂਕਿ ਮੇਰੇ ਮਾਤਾ ਜੀ ਬੜੀ ਛੋਟੀ ਏਜ 'ਚ ਚਲੇ ਗਏ। ਤਾਂ ਮੈਂ ਇਸੇ ਚੀਜ਼ 'ਚ ਬਿਲੀਵ ਕਰਦੀ ਹਾਂ ਕਿ ਜਿੰਨਾ ਸਮਾਂ ਤੁਹਾਨੂੰ ਮਿਲਿਆ ਨਾ, ਹਰ ਇੱਕ ਕਣ ਕਣ ਮੇਰੀ ਬਾਡੀ ਦਾ ਅਤੇ ਮੇਰੇ ਸਾਹ ਦਾ ਇੱਕ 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 ਛਣ ਭਾਰਤ ਦੇ ਲਈ ਔਰ ਸਪੈਸ਼ਲੀ ਜਿਹੜੇ ਪੇਂਡੂ ਖੇਤਰ ਦੇ ਵਿੱਚ ਬੱਚੇ ਨੇ, ਉਹਨਾਂ ਨੂੰ ਇੱਕ ਉਮੀਦ ਜਗਾਉਣ ਲਈ ਔਰ ਉਹਨਾਂ ਨੂੰ ਛੋਟੇ ਛੋਟੇ ਐਕਸ਼ਨ ਸਟੈਪਸ ਦੇਣ ਲਈ, ਸਿਰਫ ਗਿਆਨ ਵੰਡਣ ਲਈ ਨਹੀਂ, ਐਕਸ਼ਨ ਸਟੈਪਸ ਲੈਣ ਲਈ ਕਿ ਜਿੱਥੇ ਤੁਸੀਂ ਹੋ ਉੱਥੋਂ ਕਿਵੇਂ ਸ਼ੁਰੂ ਕਰ ਸਕਦੇ ਹੋ, ਉਹ ਆਵਾਜ਼ ਮੈਂ ਉਹਨਾਂ ਤੱਕ ਪਹੁੰਚਾਵਾਂ ਬੁੱਕ ਦੇ ਰਾਹੀਂ। ਮੇਰੀ ਇੱਕ ਬੁੱਕ ਵੀ ਆਉਣ ਵਾਲੀ ਹੈ, ਬਹੁਤ ਜਲਦੀ ਆਪਾਂ ਦੁਬਾਰਾ ਮਿਲਾਂਗੇ। ਬੁੱਕ ਦੇ ਰਾਹੀਂ, YouTube videos ਦੇ ਰਾਹੀਂ ਜਾਂ ਜਿਹੜੇ ਮੈਨੂੰ ਮੰਚ ਮਿਲਦੇ, ਜਿਵੇਂ ਅੱਜ ਦਾ ਮੰਚ ਮਿਲਿਆ, ਜਾਂ ਐਜ਼ ਅ ਹੁਣ ਮੈਨੂੰ ਐਜ਼ ਅ ਗੈਸਟ ਲੋਕ ਬੁਲਾਉਣ ਲੱਗੇ ਆ, ਤਾਂ ਮੈਨੂੰ ਲੱਗਦਾ ਕਿ ਉਹ ਇੱਕ ਮੇਰਾ ਜਿਹੜਾ ਮਿਸ਼ਨ ਆ ਉਹ ਸਿੱਧ ਹੋ ਗਿਆ ਕਿ ਮੇਰੀ ਆਵਾਜ਼ ਉਹਨਾਂ ਤੱਕ ਪਹੁੰਚ ਪਾਏ ਅਤੇ ਮੈਂ ਜੋ ਵੀ ਪੰਜਾਬ ਲਈ, ਜੋ ਵੀ ਭਾਰਤ ਲਈ, ਬੱਚਿਆਂ ਲਈ ਕੁਛ ਕਰ ਸਕਾਂ, ਉਹਦੇ ਲਈ ਮੈਂ ਹਮੇਸ਼ਾ ਤਤਪਰ ਹਾਂ। ਐਂਡ ਤੁਹਾਡੇ ਸਭ ਦਾ ਯੋਗਦਾਨ ਔਰ ਮੇਰੇ ਮੈਂਟੋਰਸ ਦਾ ਯੋਗਦਾਨ ਮੇਰੇ ਨਾਲ ਹੈ।
ਅਰਸ਼, ਗੱਲ ਕਰੀਏ, ਪੇਕੇ ਪਰਿਵਾਰ ਨੇ ਸਹਿਯੋਗ ਦਿੱਤਾ, ਸਹੁਰੇ ਪਰਿਵਾਰ ਦਾ ਸਾਰੇ ਜਿੰਨਾ ਸੀਗਾ ਕਿਹੋ ਜਿਹਾ ਸਹਿਯੋਗ ਰਿਹਾ? ਕਿਉਂਕਿ ਜ਼ਿਆਦਾਤਰ ਫਿਰ ਬੰਦਸ਼ਾਂ ਸ਼ੁਰੂ ਹੋ ਜਾਂਦੀਆਂ ਇੱਕ ਪਰਿਵਾਰ ਤੋਂ ਦੂਸਰੇ ਪਰਿਵਾਰ 'ਚ।
ਮੈਨੂੰ ਲੱਗਦਾ ਪਰਮਾਤਮਾ ਦੀ ਮੇਰੇ 'ਤੇ ਬਹੁਤ ਜ਼ਿਆਦਾ ਮਿਹਰ ਆ। ਤਾਂ ਸਹੁਰੇ ਪਰਿਵਾਰ 'ਚ ਓਬਵੀਅਸਲੀ ਮੇਰੇ ਹਸਬੈਂਡ ਤੋਂ ਸ਼ੁਰੂ ਹੁੰਦਾ। ਅੱਜ ਮੈਂ ਇੱਥੇ ਖੜ੍ਹੀ ਹਾਂ, ਮੇਰੇ ਹਸਬੈਂਡ ਮੇਰੇ ਦੋ ਬੱਚਿਆਂ ਨੂੰ ਕਹਿੰਦੇ, ਅਰਸ਼ ਤੂੰ ਜਾ, ਕਿਉਂਕਿ ਉੱਥੇ ਤੇਰਾ ਹੋਣਾ ਜ਼ਰੂਰੀ ਆ। ਆਸਟ੍ਰੇਲੀਆ 'ਚ ਦੋਨਾਂ ਬੱਚੇ ਅੱਜ, ਕਿਉਂਕਿ ਉਹਨਾਂ ਦਾ ਸਕੂਲ ਸੀ ਅਤੇ ਉਹ ਉੱਥੇ ਨੇ, ਔਰ ਉਹਨਾਂ ਨੇ ਹੀ ਮੈਨੂੰ ਪੁਸ਼ ਕੀਤਾ ਮੇਰੇ ਡਰੀਮਸ ਨੂੰ ਜੀਣ ਲਈ। ਕੁਛ ਤਾਂ ਡਰੀਮਸ ਇਹੋ ਜਿਹੇ ਜਿਹੜੇ ਮੇਰੇ ਹੈ ਵੀ ਨਹੀਂ, ਉਹ ਉਹੀ ਕਹਿੰਦੇ ਆ ਕਿ ਜੇ ਉਹ ਵੀ ਤੈਨੂੰ ਰੱਬ ਨੇ ਦਿੱਤਾ ਨਾ, ਜੇ ਤੂੰ ਉਹ ਲੈ ਕੇ ਅਰਥੀ 'ਤੇ ਚਲੀ ਗਈ ਨਾ, ਤਾਂ ਰੱਬ ਨਾਲ ਬਹੁਤ ਵੱਡਾ ਧੋਖਾ ਹੋਏਗਾ। ਅਤੇ ਉਹਨਾਂ ਦੇ ਪਿੱਛੇ ਪਿੱਛੇ ਮੇਰੇ ਸਹੁਰਾ ਪਰਿਵਾਰ ਦਾ ਵੀ ਬਹੁਤ ਜ਼ਿਆਦਾ ਸਪੋਰਟ ਹੈ। ਕਦੀ ਉਹਨਾਂ ਨੇ ਕਿਸੇ ਚੀਜ਼ ਲਈ ਮਨਾ ਕੀਤਾ ਹੀ ਨਹੀਂ। ਬਸ ਕੁਛ ਅਗੇਨ ਮਾਂ ਬਾਪ ਹਮੇਸ਼ਾ ਇੱਕ ਥੋੜ੍ਹੀ ਜਿਹੀ ਗਾਈਡਲਾਈਨ ਦੇ ਦਿੰਦੇ ਆ ਕਿ ਬੇਟਾ, ਆਹ ਆਪਣੀਆਂ ਕਲਚਰਲ ਵੈਲਿਊਜ਼ ਹੈ ਔਰ ਇਹਨਾਂ ਦੇ ਵਿੱਚ ਰਹਿ ਕੇ ਤੁਸੀਂ ਜੋ ਕਰਨਾ ਕਰੋ। ਔਰ ਜਿੱਦਣ ਮੈਨੂੰ ਤਾਜ ਮਿਲਿਆ ਤਾਂ ਸਭ ਤੋਂ ਪਹਿਲਾਂ ਮੇਰੇ ਮਦਰ ਤਾਂ ਨਹੀਂ ਹੈ ਹੁਣ ਬਾਡੀ 'ਚ, ਲੇਕਿਨ ਮੈਂ ਜਾ ਕੇ ਆਪਣੀ ਸੱਸ ਦੇ ਸਿਰ 'ਤੇ ਸਜਾਇਆ ਤਾਜ ਔਰ ਉਹਨਾਂ ਨੂੰ ਟਰੋਫੀ ਉਹਨਾਂ ਦੇ ਹੱਥ 'ਚ ਦਿੱਤੀ, ਤਾਂ ਬਸ ਉਹਨਾਂ ਦੇ ਸ਼ਬਦ ਮੁੱਕ ਗਏ ਉਸ ਸਮੇਂ 'ਤੇ। ਤਾਂ ਉਹ ਇਹੀ ਕਹਿ ਰਹੇ ਸੀ ਕਿ ਅਨਬਿਲੀਵੇਬਲ ਮੋਮੈਂਟ ਆ ਉਹਨਾਂ ਲਈ, ਅਤੇ ਬਹੁਤ ਸਪੋਰਟ ਆ ਮੇਰੇ ਸਹੁਰੇ ਪਰਿਵਾਰ ਦਾ।
ਸੋ ਅਰਸ਼ਦੀਪ ਹੈ, ਬਠਿੰਡੇ ਜ਼ਿਲ੍ਹੇ ਦਾ ਨਾਂ ਰੌਸ਼ਨ ਕੀਤਾ, ਕਿਤੇ ਨਾ ਕਿਤੇ ਉਹਨਾਂ ਲੜਕੀਆਂ ਲਈ ਇੱਕ ਸੇਧ ਬਣ ਰਹੀ ਹੈ ਜਿਹੜੇ ਹਲੇ ਵੀ ਘਰਾਂ ਦੇ ਤੱਕ ਸੀਮਤ ਹੋ ਕੇ ਰਹਿ ਗਈ ਆ। ਸੋ ਕਿਤੇ ਨਾ ਕਿਤੇ ਅਰਸ਼ਦੀਪ ਤੋਂ ਸਿੱਖਣ ਦੀ ਲੋੜ ਹੈ ਅਤੇ ਅੱਗੇ ਵਧਣ ਦੀ ਲੋੜ ਹੈ। ETV Bharat ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।